ਹਾਂਜੀ ਬੱਚਿਓ, ਅਸੀਂ ਪਿਛਲੀ ਕਲਾਸ ਵਿੱਚ ਪੰਜਾਬ ਦੇ ਜ਼ਿਲ੍ਹਿਆਂ ਬਾਰੇ ਸਿੱਖਿਆ ਸੀ। ਸਾਡੇ ਪੰਜਾਬ ਦੇ ਕੁੱਲ ਕਿੰਨੇ ਜ਼ਿਲ੍ਹੇ ਹਨ?
23।
23 ਜ਼ਿਲ੍ਹਿਆਂ ਨੂੰ ਯਾਦ ਕਰਨ ਲਈ ਮੈਂ ਤੁਹਾਨੂੰ ਇੱਕ ਸ਼ੋਰਟ ਟ੍ਰਿਕ ਸਿਖਾਈ ਸੀ, ਜਿਸ ਦੀ ਮਦਦ ਨਾਲ ਆਪਾਂ 23 ਦੇ 23 ਜ਼ਿਲ੍ਹਿਆਂ ਨੂੰ ਬੜੀ ਜਲਦੀ ਚੁਟਕੀ ਮਾਰ ਕੇ ਸਿੱਖ ਸਕਦੇ ਹਾਂ। ਉਸ ਟ੍ਰਿਕ ਦਾ ਕੀ ਨਾਮ ਹੈ?
मैं तो अफसर हूँ लोगो पंजाब का।
ਸ਼ਾਬਾਸ਼, ਵੈਰੀ ਗੁੱਡ। ਅਸੀਂ ਪਿਛਲੀ ਕਲਾਸ ਵਿੱਚ ਸਿੱਖਿਆ ਸੀ ਕਿ ਪੰਜਾਬ ਦੇ 23 ਜ਼ਿਲ੍ਹਿਆਂ ਨੂੰ "ਮੈਂ ਤੋ ਅਫਸਰ ਹੂੰ ਲੋਗੋ ਪੰਜਾਬ ਕਾ" ਦੀ ਮਦਦ ਨਾਲ ਯਾਦ ਕਰ ਲਿਆ ਸੀ। ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਟੌਪਿਕ ਕਰਨ ਜਾ ਰਹੇ ਹਾਂ, ਜਿਸ ਵਿੱਚ ਕਿ ਬਹੁਤ ਵਾਰ ਪੰਜਾਬ ਵਿੱਚ ਹੋਣ ਜਾ ਰਹੇ ਪੇਪਰਾਂ ਵਿੱਚ, ਤੁਹਾਡੀਆਂ ਪ੍ਰੀਖਿਆਵਾਂ ਵਿੱਚ ਅਤੇ ਜਦੋਂ ਤੁਸੀਂ ਵੱਡੀਆਂ ਕਲਾਸਾਂ ਵਿੱਚ ਹੋਗੇ, ਉਦੋਂ ਵੀ ਇਹ ਪ੍ਰਸ਼ਨ ਬਾਰ-ਬਾਰ ਪੁੱਛਿਆ ਜਾਵੇਗਾ ਕਿ ਪੰਜਾਬ ਦੇ ਕਿੰਨੇ ਜ਼ਿਲ੍ਹੇ ਹਨ ਤੇ ਪੰਜਾਬ ਦੇ ਕਿੰਨੇ ਖੇਤਰ ਹਨ, ਕਿਸ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ ਅਤੇ ਕਿਸ ਖੇਤਰ ਵਿੱਚ ਕਿਹੜੀ ਬੋਲੀ ਬੋਲੀ ਜਾਂਦੀ ਹੈ। ਇਹ ਇੱਕ ਟੌਪਿਕ ਨਾਲ ਤੁਸੀਂ ਸਾਰੇ ਹੀ ਚੀਜ਼ਾਂ ਹੀ ਬੜੇ ਆਰਾਮ ਨਾਲ ਸਿੱਖ ਲਵੋਗੇ। ਪੰਜਾਬ ਦੇ ਜ਼ਿਲ੍ਹੇ ਹਨ 23 ਤੇ ਪੰਜਾਬ ਦੇ ਤਿੰਨ ਖੇਤਰ ਹਨ। ਪੰਜਾਬ ਦੇ ਕਿੰਨੇ ਖੇਤਰ ਹਨ?
ਤਿੰਨ।
ਪੰਜਾਬ ਦੇ ਤਿੰਨ ਖੇਤਰ ਹਨ: ਮਾਝਾ ਖੇਤਰ, ਦੁਆਬਾ ਖੇਤਰ ਅਤੇ ਮਾਲਵਾ ਖੇਤਰ। ਮਾਝੇ ਖੇਤਰ ਵਿੱਚ ਪੰਜਾਬ ਦੇ ਚਾਰ ਜ਼ਿਲ੍ਹੇ ਆਉਂਦੇ ਹਨ, ਦੁਆਬੇ ਖੇਤਰ ਵਿੱਚ ਵੀ ਪੰਜਾਬ ਦੇ ਚਾਰ ਜ਼ਿਲ੍ਹੇ ਆਉਂਦੇ ਹਨ ਅਤੇ ਮਾਲਵਾ ਖੇਤਰ ਵਿੱਚ ਪੰਜਾਬ ਦੇ 15 ਜ਼ਿਲ੍ਹੇ ਆਉਂਦੇ ਹਨ। ਇਸ ਤਰ੍ਹਾਂ ਕੁੱਲ 23 ਜ਼ਿਲ੍ਹੇ ਪੰਜਾਬ ਦੇ ਇਹਨਾਂ ਤਿੰਨਾਂ ਖੇਤਰਾਂ ਵਿੱਚ ਆਉਂਦੇ ਹਨ। ਅਗਰ ਇਹਨਾਂ ਨੂੰ ਵੈਸੇ ਹੀ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਬੜਾ ਮੁਸ਼ਕਿਲ ਹੋ ਜਾਵੇਗਾ ਅਤੇ ਅਸੀਂ ਬਾਰ-ਬਾਰ, ਬਾਰ-ਬਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਭੁੱਲ ਜਾਂਦੇ ਹਾਂ। ਸਾਨੂੰ ਆਪਣੇ ਦਿਮਾਗ ਤੇ ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਹੈ। ਇਸ ਤੋਂ ਯਾਦ ਕਰਨ ਦਾ ਇੱਕ ਸੌਖਾ ਆਪਾਂ ਟ੍ਰਿਕ ਬਣਾਇਆ ਹੈ। ਜਿਵੇਂ ਕਿ ਅਗਰ ਅਸੀਂ ਮਾਝੇ ਦੇ ਚਾਰ ਜ਼ਿਲ੍ਹੇ ਯਾਦ ਕਰਨੇ ਹਨ ਤਾਂ ਆਪਾਂ ਪਹਿਲਾਂ ਵਾਲੀ ਮੈਮਰੀ ਏਡ ਵਾਂਗ ਇੱਕ ਮੈਮਰੀ ਏਡ ਯਾਦ ਕਰ ਲੈਣੀ ਹੈ, ਮਾਝਾ ਗੁਪਤ ਹੈ। ਕਿਆ ਇਹ ਟ੍ਰਿਕ ਹੈ?
ਮਾਝਾ ਗੁਪਤ ਹੈ।
ਸੋ ਮਾਝਾ, ਗ ਤੋਂ ਆ ਜਾਵੇਗਾ ਗੁਰਦਾਸਪੁਰ, ਪ ਤੋਂ ਆ ਜਾਵੇਗਾ ਪਠਾਨਕੋਟ ਤੇ ਤ ਤੋਂ ਆ ਜਾਵੇਗਾ ਤਰਨਤਾਰਨ ਤੇ ਐੜੇ ਤੋਂ ਆ ਜਾਵੇਗਾ ਅੰਮ੍ਰਿਤਸਰ। ਇਸ ਤਰ੍ਹਾਂ ਇਹ ਚਾਰ ਜ਼ਿਲ੍ਹੇ ਮਾਝਾ ਖੇਤਰ ਵਿੱਚ ਆ ਜਾਣਗੇ ਅਤੇ ਇਹਨਾਂ ਚਾਰਾਂ ਜ਼ਿਲ੍ਹਿਆਂ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਨੂੰ ਮਾਝੀ ਕਿਹਾ ਜਾਂਦਾ ਹੈ। ਅਸੀਂ ਕਈ ਵਾਰ ਅੰਮ੍ਰਿਤਸਰ ਦੇ ਗੱਭਰੂ ਨੂੰ ਮਝੈਲ ਕਹਿ ਦਿੰਦੇ ਹਾਂ। ਅਸੀਂ ਕਹਿ ਦਿੰਦੇ ਹਾਂ, "ਆ ਬਈ ਮਝੈਲ", ਤਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਇਹ ਗੱਭਰੂ ਮੁੰਡਾ ਹੈ, ਇਹ ਨੌਜਵਾਨ ਹੈ, ਇਹ ਮਾਝਾ ਖੇਤਰ ਦਾ ਹੈ। ਇਹ ਇਹਨਾਂ ਚਾਰਾਂ ਜ਼ਿਲ੍ਹਿਆਂ ਵਿੱਚੋਂ ਕਿਸੇ ਇੱਕ ਜ਼ਿਲ੍ਹੇ ਦਾ ਵਸਨੀਕ ਹੋ ਸਕਦਾ ਹੈ। ਇਸੇ ਤਰ੍ਹਾਂ ਅਗਰ ਅਸੀਂ ਦੁਆਬਾ ਖੇਤਰ ਦੀ ਗੱਲ ਕਰੀਏ ਤਾਂ ਇਸ ਦੀ ਅਸੀਂ ਟ੍ਰਿਕ ਬਣਾਈ ਹੈ, ਦੁਆਬਾ ਜਨਕ ਹੈ। ਕਿਹੜੀ ਟ੍ਰਿਕ ਹੈ?
ਦੁਆਬਾ ਜਨਕ
ਤਾਂ ਸਾਡੇ ਕੋਲ ਜ ਤੋਂ ਜਲੰਧਰ ਆ ਜਾਵੇਗਾ, ਨ ਤੋਂ ਨਵਾਂ ਸ਼ਹਿਰ ਆ ਜਾਵੇਗਾ, ਕ ਤੋਂ ਕਪੂਰਥਲਾ ਆ ਜਾਵੇਗਾ ਅਤੇ ਹ ਤੋਂ ਹੁਸ਼ਿਆਰਪੁਰ ਆ ਜਾਵੇਗਾ। ਇਹਨਾਂ ਚਾਰ ਜ਼ਿਲ੍ਹਿਆਂ ਵਿੱਚ ਦੁਆਬੀ ਬੋਲੀ ਬੋਲੀ ਜਾਂਦੀ ਹੈ। ਬੱਚਿਓ, ਨਾਲ ਹੀ ਤੁਹਾਨੂੰ ਦੱਸ ਦਵਾਂ, ਦੁਆਬਾ ਦਾ ਮਤਲਬ ਹੁੰਦਾ ਹੈ ਦੋ ਦਰਿਆਵਾਂ ਵਿਚਲੀ ਧਰਤੀ। ਪੰਜਾਬ ਵਿੱਚ ਤਿੰਨੇ ਦਰਿਆ ਵਹਿੰਦੇ ਹਨ, ਉਹਨਾਂ ਵਿੱਚੋਂ ਇਹ ਜਿਹੜੇ ਚਾਰ ਜ਼ਿਲ੍ਹੇ ਹਨ, ਇਹ ਦੋ ਦਰਿਆਵਾਂ ਦੇ ਵਿਚਕਾਰ ਆਉਂਦੇ ਹਨ। ਪੰਜਾਬ ਦੇ ਦਰਿਆਵਾਂ ਨੂੰ ਅਸੀਂ ਆਉਣ ਵਾਲੀਆਂ ਅਗਲੀਆਂ ਕਲਾਸਾਂ ਵਿੱਚ ਜ਼ਰੂਰ ਕਵਰ ਕਰਾਂਗੇ। ਹੁਣ ਸਾਨੂੰ ਅੱਠ ਜ਼ਿਲ੍ਹਿਆਂ ਬਾਰੇ ਪਤਾ ਚੱਲ ਗਿਆ ਹੈ ਕਿ ਪੰਜਾਬ ਦੇ ਚਾਰ ਜ਼ਿਲ੍ਹੇ ਮਾਝਾ ਖੇਤਰ ਵਿੱਚ ਹਨ, ਚਾਰ ਜ਼ਿਲ੍ਹੇ ਦੁਆਬਾ ਖੇਤਰ ਵਿੱਚ ਹਨ ਅਤੇ ਬਚੇ ਹੋਏ 15 ਜ਼ਿਲ੍ਹੇ ਮਾਲਵਾ ਖੇਤਰ ਵਿੱਚ ਹਨ। ਸਾਨੂੰ ਅਗਰ ਪ੍ਰਸ਼ਨ ਆ ਜਾਂਦਾ ਹੈ, ਕੋਈ ਵੀ ਜ਼ਿਲ੍ਹਾ ਉਹਨਾਂ ਨੇ ਪੁੱਛਿਆ ਹੋ ਸਕਦਾ ਹੈ ਕਿ ਇਹ ਜ਼ਿਲ੍ਹਾ ਕਿਸ ਖੇਤਰ ਵਿੱਚ ਆਉਂਦਾ ਹੈ, ਤਾਂ ਅਸੀਂ 1 ਮਿੰਟ ਵਿੱਚ ਟ੍ਰਿਕ ਨੂੰ ਯਾਦ ਕਰਦੇ ਹੋਏ ਪਤਾ ਲਗਾ ਸਕਦੇ ਹਾਂ ਕਿ ਇਹ ਕਿਹੜੇ ਜ਼ਿਲ੍ਹੇ ਦੀ ਗੱਲ ਹੋ ਰਹੀ ਹੈ ਅਤੇ ਉਸ ਦੀ ਕਿਹੜੀ ਟ੍ਰਿਕ ਹੈ। ਸੋ ਇੱਕ ਵਾਰ ਫਿਰ ਯਾਦ ਰੱਖਣਾ ਹੈ, ਮਾਝਾ ਗੁਪਤ ਹੈ, ਦੁਆਬਾ ਜਨਕ ਹੈ। ਕੀ ਇਹ ਤੁਸੀਂ ਯਾਦ ਕਰ ਸਕਦੇ ਹੋ?
Yes, sir.
ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਆਉਣ ਵਾਲੇ ਸਮੇਂ ਵਿੱਚ ਇਹ ਵੀ ਬੜੀ ਜਲਦੀ ਯਾਦ ਕਰ ਲਵੋਗੇ ਅਤੇ ਇਹਨਾਂ ਟ੍ਰਿਕਸ ਦੀ ਮਦਦ ਨਾਲ ਤੁਸੀਂ ਪੰਜਾਬ ਖੇਤਰ ਬਾਰੇ ਬਹੁਤ ਕੁਝ ਸਿੱਖ ਸਕਦੇ ਹੋ। Thank you, ਧੰਨਵਾਦ ਜੀ।